ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਉਹਨਾਂ ਦੀ ਬਿਲਕੁਲ ਡਿੱਟੋ ਕਾਪੀ ਕਰਦੇ ਨੇਗੇ।
ਅਸਲ ਦੇ ਵਿੱਚ ਬਲਕਾਰ ਅਣਖੀਲਾ ਜੀ ਔਰ ਮਨਜਿੰਦਰ ਗੁਲਸ਼ਨ ਜੀ ਦਾ ਇੱਕ Song ਆਇਆ ਸੀ ਤਿੰਨ ਸੌ ਦੋ, ਔਰ ਉਹ ਕਾਫੀ ਪਪੂਲਰ ਹੋਇਆ, ਲੋਕਾਂ ਦੀ ਜ਼ੁਬਾਨ ਤੇ ਚੜ੍ਹਿਆ।
ਪੁੱਠੇ ਸਿੱਧੇ ਹੋਣ ਵੇ ਤੂੰ ਚੱਕਿਆ ਨਾ ਫੋਨ, ਖਿਆਲ ਪੁੱਠੇ ਸਿੱਧੇ ਹੋਣ ਵੇ ਤੂੰ ਚੱਕਿਆ ਨਾ ਫੋਨ।
ਉਹ ਬੜੇ ਪਏ ਸੀ ਸ਼ਰੀਕ ਬਿੱਲੋ ਮੇਰੇ।
ਕਿਹੜੀ ਵਾਰ ਦਾਤ ਕਰਤੀ ਘਰੇ ਪੁਲਿਸ ਮਾਰਦੀ ਗੇੜੇ।
ਇੱਕ ਪੰਜਾਬੀ ਸ਼ੋਅ ਚੱਲਦਾ ਸੀ, ਉਹਦੇ ਵਿੱਚ ਆਡੀਸ਼ਨ ਦਿੱਤਾ ਸੀ ਔਰ ਉਹਦੇ ਸਿਲੈਕਸ਼ਨ ਵੀ ਹੋਈ ਸੀ। ਮਾਸਟਰ ਸਲੀਮ ਜੀ ਉਸ ਦੇ ਜੱਜ ਸੀ। ਚਾਰ ਤਰੀਕ ਨੂੰ ਯਾਨੀ ਕਿ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਜ਼ਿਆਦਾ ਸੁਰਾਂ ਦਾ ਗਿਆਨ ਨਹੀਂ, ਇਸੇ ਕਰਕੇ ਉਸਤਾਦ ਧਾਰਿਆ ਜੀ ਅਸੀਂ, ਜੱਸੀ ਮਾਨ ਜੀ ਨੇ ਸਰਦੂਲਗੜ੍ਹ ਤੋਂ।
ਹੋ ਜਿਹੜੀ ਚਾਹ ਦੇ ਨਾਲ ਖਾਵੇਂ ਨਿੱਤ ਤੜਕੇ, ਹੋ ਜਿਹੜੀ ਚਾਹ ਦੇ ਨਾਲ ਖਾਵੇਂ ਨਿੱਤ ਤੜਕੇ,
ਹੱਡ ਦੁੱਖ ਦੇ ਦਵਾਈ ਹੁੰਦੀ ਆ।
ਹੋ ਤੇਰੇ ਬਟੂਏ ਨੂੰ ਦੇਖਾਂ ਫੋਲ ਕੇ, ਹੋ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਉਹ ਨਾ ਨਾ ਐਵੇਂ ਕਾਹਤੋਂ ਝੂਠ ਬੋਲਦੀ, ਤੇਰੀ ਫੋਟੋ ਵੀ ਤਾਂ ਪਾਈ ਹੁੰਦੀ ਆ।
ਹੋ ਤੇਰੇ ਬਟੂਏ ਨੂੰ ਵੇਖਾਂ ਖੋਲ ਕੇ, ਹੋ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਡੀਆਂ ਮੁਲਾਕਾਤਾਂ ਅਕਸਰ ਹੀ ਫਨਕਾਰਾਂ ਦੇ ਨਾਲ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਸਾਡੇ ਨਾਲ ਗਾਇਕ ਜੋੜੀ ਦਿਲਜਾਨ ਤੇ ਮੈਡਮ ਅੰਮ੍ਰਿਤ ਨੂਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਸੁਣਿਆ ਹੋਣਾ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਉਹਨਾਂ ਦੀ ਬਿਲਕੁਲ ਡਿੱਟੋ ਕਾਪੀ ਕਰਦੇ ਨੇਗੇ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਇਹਨਾਂ ਤੋਂ ਜਿਹੜਾ ਹੈਗਾ ਕੁਝ ਗੀਤ ਵੀ ਸੁਣਾਂਗੇ, ਬਲਕਾਰ ਅਣਖੀਲੇ ਦੇ ਵੀ ਸੁਣਾਂਗੇ, ਕੁਝ ਹੋਰ ਵੀ ਸੁਣਾਂਗੇ ਤੇ ਕੀ ਇਹ ਜਿਹੜਾ ਹੈਗਾ ਲੈ ਕੇ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਉਹ ਪੂਰੀਆਂ ਗੱਲਾਂ ਬਾਤਾਂ ਇਹਨਾਂ ਦੇ ਨਾਲ ਆਪਾਂ ਕਰਾਂਗੇ। ਦਿਲਜਾਨ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਿਲਜਾਨ ਜੀ, ਆਪਾਂ ਸਭ ਤੋਂ ਪਹਿਲਾਂ ਇੱਥੋਂ ਹੀ ਗੱਲ ਸ਼ੁਰੂ ਕਰ ਲਈਏ ਵੀ ਜਿਹੜੀ ਕਲਾਕਾਰੀ ਹੈ ਹਨਾ, ਕੀ ਪਰਿਵਾਰ ਦੇ ਵਿੱਚ ਕੋਈ ਹੋਰ ਗਾਉਂਦਾ ਸੀ ਜਾਂ ਤੁਹਾਨੂੰ ਕਿੱਥੋਂ ਸ਼ੌਂਕ ਪੈ ਗਿਆ ਇਹ?
ਜੀ ਜੀ। ਨਹੀਂ ਸਰ, ਪਰਿਵਾਰ ਦੇ ਵਿੱਚੋਂ ਕੋਈ ਨਹੀਂ ਸਿਖਾਉਂਦਾ। ਅਸਲ ਦੇ ਵਿੱਚ ਬਲਕਾਰ ਅਣਖੀਲਾ ਜੀ ਔਰ ਮਨਜਿੰਦਰ ਗੁਲਸ਼ਨ ਜੀ ਦਾ ਇੱਕ Song ਆਇਆ ਸੀ ਤਿੰਨ ਸੌ ਦੋ, ਔਰ ਉਹ ਕਾਫੀ ਪਪੂਲਰ ਹੋਇਆ, ਲੋਕਾਂ ਦੀ ਜ਼ੁਬਾਨ ਤੇ ਚੜ੍ਹਿਆ ਅਤੇ ਕਾਫੀ ਜਗ੍ਹਾ 'ਤੇ ਵੱਜਦਾ ਸੀ, ਬਹੁਤ ਵਧੀਆ ਲੱਗਾ।
ਹੂੰ ਹੂੰ
ਫਿਰ ਅਸੀਂ ਕੋਸ਼ਿਸ਼ ਕੀਤੀ ਗਾਉਣ ਦੀ, ਤਾਂ ਲੋਕਾਂ ਦੇ ਵੱਲੋਂ ਇੱਕ ਰਿਸਪੋਂਸ ਮਿਲਿਆ ਵੀ ਤੁਸੀਂ ਇੱਕ ਵਧੀਆ ਗਾ ਸਕਦੇ ਹੋ, ਇਹਨਾਂ ਦੀ ਆਵਾਜ਼ ਕਹਿੰਦੇ ਵੀ ਬਿਲਕੁਲ ਮਨਜਿੰਦਰ ਗੁਲਸ਼ਨ ਜੀ ਦੇ ਨਾਲ ਮਿਲਦੀ ਹੈ।
ਹੂੰ
ਬਾਕੀ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ, ਉਹਨਾਂ ਵਰਗੇ ਤਾਂ ਨਹੀਂ ਬਣਿਆ ਜਾ ਸਕਦਾ, ਬਾਕੀ ਕੋਸ਼ਿਸ਼ ਚੱਲ ਰਹੀ ਹੈ ਜੀ ਵੀ ਹੌਲੀ ਹੌਲੀ ਸਟੈਪ ਬਾਏ ਸਟੈਪ ਕੁਛ ਨਾ ਕੁਛ ਸਿੱਖਿਆ ਜਾਵੇ।
ਬਿਲਕੁਲ। ਨਹੀਂ, ਉਹਨਾਂ ਤੋਂ ਆਪਣਾ ਅਣਖੀਲਾ ਜੀ ਤੋਂ ਦੇਖ ਕੇ ਹੀ ਮਨ ਦੇ ਵਿੱਚ ਆ ਗਿਆ ਜਾਂ ਪਹਿਲਾਂ ਵੀ ਕੋਈ ਮਨ ਦੇ ਵਿੱਚ ਸੀ ਸ਼ੌਂਕ ਵਾਲੀ ਗੱਲ ਵੀ ਯਾਰ ਇਸ ਲਾਈਨ ਦੇ ਵਿੱਚ ਕਲਾਕਾਰੀ 'ਚ ਆਪਾਂ ਜਾਣਾ ਹੈ?
ਨਹੀਂ, ਪਹਿਲਾਂ ਨਹੀਂ ਸੀ ਜੀ ਕੋਈ ਜ਼ਿਆਦਾ।
ਫਿਰ ਇੱਕੋ ਦਮ ਕੀ ਇਹਨੂੰ ਆਪਾਂ ਗੋਡ ਗਿਫਟ ਕਹਾਂਗੇ? ਜਿਹੜੀ ਆਵਾਜ਼ ਦੇਖੋ ਮੈਂ ਤੁਹਾਡੀ ਸੁਣੀ ਹੈ ਹਨਾ, ਸੇਮ ਤੁਸੀਂ ਡਿੱਟੋ Copy ਕਰਦੇ ਹੋ ਉਹਨਾਂ ਦੀ, ਮਨਜਿੰਦਰ ਗੁਲਸ਼ਨ ਤੇ ਬਲਕਾਰ ਅਣਖੀਲੇ ਦੀ, ਤੇ ਇੱਕੋ ਦਮ ਤਾਂ ਬੜਾ ਔਖਾ ਹੁੰਦਾ, ਕੀ ਗੋਡ ਗਿਫਟ ਹੈ ਇਹ ਜਾਂ?
ਜੀ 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 ਜੀ। ਐਕਚੁਅਲੀ ਅੰਮ੍ਰਿਤ ਨੂਰ ਜੀ ਨੇ ਆਡੀਸ਼ਨ ਦਿੱਤਾ ਸੀ ਜੀ,
ਹੂੰ
ਇੱਕ ਪੰਜਾਬੀ ਸ਼ੋਅ ਚੱਲਦਾ ਸੀ, ਉਹਦੇ ਵਿੱਚ ਆਡੀਸ਼ਨ ਦਿੱਤਾ ਸੀ ਔਰ ਉਹਦੇ ਸਿਲੈਕਸ਼ਨ ਵੀ ਹੋਈ ਸੀ। ਮਾਸਟਰ ਸਲੀਮ ਜੀ ਉਸ ਦੇ ਜੱਜ ਸੀ। ਸਿਲੈਕਸ਼ਨ ਹੋਈ, ਲੇਕਿਨ ਛੇ ਤਰੀਕ ਨੂੰ ਇਹਨਾਂ ਦੀ ਟਿਕਟ ਸੀ ਅੱਗੇ ਵਾਸਤੇ ਔਰ ਚਾਰ ਤਰੀਕ ਨੂੰ ਯਾਨੀ ਕਿ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਦੋਂ ਕੁਆਰੇ ਹੁੰਦੇ ਸੀ ਅਤੇ ਉਸ ਤੋਂ ਬਾਅਦ ਅੱਗੇ ਵੱਧ ਨਹੀਂ ਪਾਏ। ਔਰ ਜਦੋਂ ਮੇਰੀ ਮੈਰਿਜ ਹੋਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨਾਲ, ਅਤੇ ਉਦੋਂ ਪਤਾ ਲੱਗਾ ਵੀ ਇਹਨਾਂ ਦੀ ਆਵਾਜ਼ ਬਹੁਤ ਵਧੀਆ ਹੈ ਔਰ ਇਹ ਆਵਾਜ਼ ਪੰਜਾਬ ਦੇ ਵਿੱਚ ਸਿਲੈਕਸ਼ਨ ਵੀ ਹੋਈ ਇਹਨਾਂ ਦੀ। ਤਾਂ ਸੋਚਿਆ ਵੀ ਕਿਉਂ ਨਾ ਕੁਛ ਅੱਗੇ ਕੀਤਾ ਜਾਵੇ, ਪਰ ਘਰਾਂ ਦੇ ਰੁਝੇਵੇਂ, ਕਬੀਲਦਾਰੀਆਂ ਕਈ ਵਾਰੀ ਅੱਗੇ ਨਹੀਂ ਵਧਣ ਦਿੰਦੀਆਂ ਨੇ ਜੀ। ਤਾਂ ਹੁਣ ਕੁਛ ਦਿਨਾਂ ਤੋਂ Instagram 'ਤੇ ਰੀਲ ਵਗੈਰਾ ਪਾ ਰਹੇ ਹਾਂ ਔਰ ਰੀਲ ਪਾਉਣ ਤੋਂ ਬਾਅਦ ਕੁਛ ਕੁ ਲੋਕਾਂ ਦਾ ਰਿਸਪੋਂਸ ਵਧੀਆ ਮਿਲਿਆ, ਲੇਕਿਨ ਕਹਿੰਦੇ ਸੁਰ ਤਾਲ ਦੀ ਜਿੰਨਾ ਟਾਈਮ ਸਮਝ ਨਾ ਹੋਵੇ ਤਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਤਾਂ ਉਹਦੇ ਵਾਸਤੇ ਸਾਡੇ ਉਸਤਾਦ ਜੀ ਨੇ ਜੱਸੀ ਮਾਨ ਜੀ ਸਰਦੂਲਗੜ੍ਹ ਤੋਂ, ਉਹਨਾਂ ਤੋਂ ਅਸੀਂ ਸਿੱਖ ਰਹੇ ਹਾਂ ਜੀ। ਔਰ ਬਾਈ ਬਲਜੀਤ ਜੀ ਨੇ ਬੈਂਜੋ ਮਾਸਟਰ, ਉਹਨਾਂ ਦਾ ਕਾਫੀ ਸਹਾਰਾ ਮਿਲ ਰਿਹਾ ਸਾਨੂੰ। ਔਰ ਸੁਖਮਨ ਹੀਰ ਕੇ ਮੈਂਡੋਲੀਅਨ ਪਲੇਅਰ ਨੇ, ਬਹੁਤ ਜ਼ਬਰਦਸਤ, ਕਾਫੀ ਵਾਇਰਲ ਨੇ, ਤਾਂ ਕਾਫੀ ਰਿਸਪੋਂਸ ਮਿਲ ਰਿਹਾ ਉਹਨਾਂ ਵੱਲੋਂ। ਉਹ ਦੱਸ ਰਹੇ ਨੇ ਥੋੜ੍ਹੀਆਂ ਬਰੀਕੀਆਂ ਸੰਗੀਤ ਦੀਆਂ, ਅਤੇ ਚੱਲ ਰਿਹਾ ਜੀ ਪ੍ਰੋਸੈਸ।